ਤੇ ਇਸ ਵੇਲੇ ਦੀ ਵੱਡੀ ਖਬਰ ਬਟਾਲਾ ਤੋਂ ਆ ਰਹੀ ਹੈ, ਜਿੱਥੇ ਪੁਲਿਸ ਅਤੇ ਗੈਂਗਸਟਰਾਂ ਵਿਚਾਲੇ ਮੁੱਠਭੇੜ ਹੋਈ ਹੈ। ਜੀ ਹਾਂ, ਪੁਲਿਸ ਵੱਲੋਂ ਇੱਕ ਗੈਂਗਸਟਰ ਨੂੰ ਕਾਬੂ ਕੀਤਾ ਗਿਆ ਹੈ। ਇਹ ਗੈਂਗਸਟਰ ਮਰਸੀਡੀਜ਼ ਗੱਡੀ ਵਿੱਚ ਘੁੰਮ ਰਿਹਾ ਸੀ, ਜਿਸ ਦਾ ਜਦੋਂ ਪੁਲਿਸ ਨੇ ਪਿੱਛਾ ਕੀਤਾ ਤਾਂ ਇਸ ਨੇ ਪੁਲਿਸ ਦੀ ਗੱਡੀ ਨੂੰ ਟੱਕਰ ਮਾਰਨ ਦੀ ਕੋਸ਼ਿਸ਼ ਕੀਤੀ। ਕਈ ਵਾਰ ਪੁਲਿਸ ਦੀ ਗੱਡੀ ਨੂੰ ਟੱਕਰ ਮਾਰਦਾ ਇਹ ਓਵਰਟੇਕ ਕਰਦਾ ਖੇਤਾਂ ਵੱਲ ਨੂੰ ਭੱਜ ਤੁਰਿਆ, ਜਿਸ ਤੋਂ ਬਾਅਦ ਪੁਲਿਸ ਦੇ ਜਵਾਨਾਂ ਵੱਲੋਂ ਇਸ ਨੂੰ ਕਾਬੂ ਕੀਤਾ ਗਿਆ। ਹਾਲਾਂਕਿ ਹੁਣ ਇਸ ਤੇ ਗੋਲੀ ਲੱਗੀ ਹੈ। ਲੱਤ ਵਿੱਚ ਗੋਲੀ ਲੱਗਣ ਕਾਰਨ ਇਹ ਗੈਂਗਸਟਰ ਜ਼ਖਮੀ ਹੋਇਆ ਹੈ, ਜਿਸ ਨੂੰ ਕਿ ਹੁਣ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ।
ਅਸੀਂ ਧੁੱਪ ਸੜੀ ਲੱਗੇ ਆ, ਧੁੱਪ ਸੜੀ ਗੈਸ ਗੋਦਾਮ ਦੇ ਲਾਗੇ, ਉੱਥੇ ਇੱਕ ਬੰਦੇ ਨੂੰ ਫਾਇਰ ਆਰਮ ਇੰਜਰੀ ਹੋਈ ਆ।
ਚੱਲ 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 ਯਾਰ।
ਜੀ।
ਸਾਲਿਆ, ਮਾੜੀ ਜਿਹੀ ਪਿੰਨੀ ਚ ਵੱਜੀ ਹੈ।
ਕਾਹਨੂੰਵਾਨ ਰੋਡ ਤੇ ਜੀ।
ਸਾਦਾ ਕੋਈ ਮਿਲਿਆ ਨਹੀਂ ਰਸਤਾ, ਕੱਚੇ ਪਾਏ ਦੇ ਉੱਤੇ ਹੀ ਗੱਡੀ ਲੈ ਕੇ ਆਇਆ। ਖੇਤਾਂ ਦਾ ਵੀ ਐਂਡ ਪੁਆਇੰਟ ਆ ਗਿਆ, ਫਾਇਰਿੰਗ ਕਰਦਾ ਹੋਇਆ।
ਤਾਂ ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਕਿ ਚਿੱਟੇ ਰੰਗ ਦੀ ਮਰਸੀਡੀਜ਼ ਖੇਤਾਂ ਵਿੱਚ ਖੜੀ ਹੈ, ਉਸ ਦੇ ਸ਼ੀਸ਼ੇ ਅੱਜ ਟੁੱਟ ਚੁੱਕੇ ਨੇ। ਹਾਲਾਂਕਿ ਪੁਲਿਸ ਨੇ ਹੁਣ ਇਸ ਗੈਂਗਸਟਰ ਨੂੰ ਕਾਬੂ ਕਰ ਲਿਆ ਹੈ। ਪੁਲਿਸ ਮੁਤਾਬਕ ਜਦੋਂ ਪੁਲਿਸ ਨੇ ਇਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਇਸ ਨੇ ਪੁਲਿਸ ਤੇ ਗੋਲੀਆਂ ਚਲਾ ਦਿੱਤੀਆਂ, ਜਿਸ ਦਾ ਕਿ ਉਹਨਾਂ ਵੱਲੋਂ ਪਿੱਛਾ ਕੀਤਾ ਗਿਆ ਅਤੇ ਇਹ ਗੈਂਗਸਟਰ ਪੁਲਿਸ ਦੀ ਗੱਡੀ ਨੂੰ ਟੱਕਰ ਮਾਰਦਾ ਹੋਇਆ ਖੇਤਾਂ ਵਿੱਚ ਜਾ ਵੜਿਆ। ਇੱਥੇ ਵੀ ਉਸ ਨੇ ਪੁਲਿਸ ਤੇ ਰਿਵਾਲਵਰ ਨਾਲ ਹਮਲਾ ਕੀਤਾ, ਜਿਸ ਤੇ ਜਵਾਬੀ ਕਾਰਵਾਈ 'ਚ ਪੁਲਿਸ ਨੇ ਇਸ ਦੀ ਲੱਤ ਵਿੱਚ ਗੋਲੀ ਮਾਰ ਦਿੱਤੀ ਅਤੇ ਇਸ ਨੂੰ ਮੌਕੇ ਤੇ ਹੀ ਕਾਬੂ ਕਰ ਲਿਆ ਗਿਆ।
ਜੀ ਸਰ।
ਹਾਂਜੀ, ਇਹ ਜਿਹੜਾ ਵਕੂਆ ਹੈ, ਜਿਹੜਾ ਸ਼੍ਰੀ ਹਰਗੋਬਿੰਦਪੁਰ ਫਾਇਰਿੰਗ ਹੋਈ ਸੀ, ਉਹ 'ਚ ਦੋਸ਼ੀ ਦੇ ਅਸੀਂ ਟਰੇਸ ਕਰਨ ਤੇ ਲੱਗੇ ਹਾਂ। ਕਾਫੀ ਟੀਮਾਂ ਮੈਡਮ ਵੱਲੋਂ ਇਕੱਠੇ ਕੀਤੀਆਂ ਗਈਆਂ ਸੀ। ਸੀਏ ਇੰਚਾਰਜ ਡਿਪਟੀ ਸ਼੍ਰੀ ਹਰਗੋਬਿੰਦਪੁਰ ਪੁਲਿਸ ਥਾਣਾ ਕਮਾਨ ਐਂਡ ਸਿਵਲ ਲਾਈਨ ਪੁਲਿਸ ਨੇ ਪੂਰਾ ਮਤਲਬ ਮੈਡਮ ਦੇ ਸਹਿਯੋਗ ਨਾਲ, ਮੈਡਮ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਤੇ ਅਸੀਂ ਇਹਦੇ ਚੇਸ ਕਰ ਰਹੇ ਸਾਂ ਤੇ ਚੇਸ ਕਰਦੇ ਕਦੀ ਇਹਦੀ ਅੱਗੇ ਗਾਂਹ ਪੰਜ ਛੇ ਕਿੱਲਿਆਂ 'ਚ ਇਹਦੀ ਜਿਹੜੀ ਨਾਲ ਜਾਂਦਾ ਰਸਤਾ, ਉੱਥੋਂ ਗੱਡੀ ਚੇਜ਼ ਕਰਦੇ ਇਹਦੀ ਰੋਕੀ ਇਹਨੇ। ਪੁਲਿਸ ਜਦੋਂ ਇਹਦੀ ਗੱਡੀ ਰੋਕੀ ਤੇ ਇਹਨੇ ਸਾਡੇ ਤੇ ਫਾਇਰ ਕੀਤਾ। ਪੁਲਿਸ ਨੇ ਵੀ ਜਵਾਬੀ ਫਾਇਰ ਕੀਤਾ। ਫਿਰ ਪੰਜ ਛੇ ਕਿੱਲੇ ਭੱਜਿਆ ਏ। ਪੰਜ ਛੇ ਕਿੱਲੇ ਭੱਜਣ ਤੋਂ ਬਾਅਦ ਸਾਡੀ ਟੀਮ ਨੇ ਸਾਰਾ ਇਹਨਾਂ ਨੂੰ ਘੇਰਾ ਪਾਇਆ ਸੀ। ਇਹਨੇ ਜਵਾਬੀ ਫਾਇਰ ਕੀਤਾ, ਜਵਾਬੀ ਅਸੀਂ ਵੀ ਫਾਇਰ ਕੀਤਾ।
ਦਰਅਸਲ ਬੀਤੇ ਦਿਨੀ ਗੁਰਦਾਸਪੁਰ ਦੇ ਬਟਾਲਾ 'ਚ ਇੱਕ ਸੁਨਿਆਰੇ ਦੀ ਦੁਕਾਨ ਤੇ ਫਾਇਰਿੰਗ ਹੋਈ ਸੀ। ਦਿਨ ਦਿਹਾੜੇ ਮੋਟਰਸਾਈਕਲ ਸਵਾਰਾਂ ਨੇ ਗੁਰਦਾਸਪੁਰ ਦੇ ਕਸਬਾ ਸ਼੍ਰੀ ਹਰਗੋਬਿੰਦਪੁਰ 'ਚ ਸੁਨਿਆਰੇ ਦੀ ਦੁਕਾਨ ਤੇ ਸ਼ਰੇਆਮ ਗੋਲੀਆਂ ਚਲਾਈਆਂ ਸੀ, ਜਿਸ ਤੋਂ ਬਾਅਦ ਪੁਲਿਸ ਲਗਾਤਾਰ ਉਹਨਾਂ ਗੋਲੀਆਂ ਚਲਾਉਣ ਵਾਲੇ ਹਮਲਾਵਰਾਂ ਦੀ ਭਾਲ ਕਰ ਰਹੀ ਸੀ। ਪੁਲਿਸ ਕੜੀ ਦਰ ਕੜੀ ਜੋੜਦੀ ਗਈ ਅਤੇ ਉਸ ਤੋਂ ਬਾਅਦ ਇਸ ਗੈਂਗਸਟਰ ਮਲਕੀਤ ਸਿੰਘ ਦਾ ਨਾਮ ਸਾਹਮਣੇ ਆਇਆ। ਇਹ ਗੈਂਗਸਟਰ ਮਲਕੀਤ ਸਿੰਘ ਸਾਬਕਾ ਸਰਪੰਚ ਦਾ ਬੇਟਾ ਦੱਸਿਆ ਜਾ ਰਿਹਾ ਹੈ, ਜੋ ਕਿ ਮੈਡੀਕਲ ਦੀ ਦੁਕਾਨ ਚਲਾਉਂਦਾ ਹੈ। ਇਸ ਦੌਰਾਨ ਇਸ ਤੇ ਕਈ ਪਰਚੇ ਦਰਜ ਨੇ। ਹਾਲ ਹੀ ਵਿੱਚ ਇਹ ਜੇਲ੍ਹ ਤੋਂ ਬਾਹਰ ਆਇਆ ਸੀ ਅਤੇ ਬਾਹਰ ਆਉਂਦਿਆਂ ਹੀ ਫਿਰ ਤੋਂ ਲੋਕਾਂ ਨੂੰ ਫਿਰੌਤੀਆਂ ਲਈ ਕਾਲਾਂ ਕਰਨ ਲੱਗਿਆ। ਗੈਂਗਸਟਰ ਬਣ ਕੇ ਇਹ ਲੋਕਾਂ ਨੂੰ ਫਿਰੌਤੀ ਦੀ ਕਾਲ ਕਰਦਾ ਸੀ, ਜਿਸ ਵੱਲੋਂ ਕਿ ਪਿਛਲੇ ਦਿਨੀ ਗੁਰਦਾਸਪੁਰ ਦੇ ਹਰਗੋਬਿੰਦਪੁਰ ਚ ਪੈਂਦੇ ਇੱਕ ਸੁਨਿਆਰੇ ਨੂੰ ਵੀ ਫਿਰੌਤੀ ਲਈ ਕਾਲ ਦਿੱਤੀ ਗਈ ਸੀ। ਜਦੋਂ ਸੁਨਿਆਰੇ ਵੱਲੋਂ ਫਿਰੌਤੀ ਨਹੀਂ ਦਿੱਤੀ ਗਈ ਤਾਂ ਉਸ ਦੀ ਦੁਕਾਨ ਤੇ ਇਸ ਵੱਲੋਂ ਗੋਲੀਆਂ ਚਲਵਾਈਆਂ ਗਈਆਂ, ਜਿਸ ਤੋਂ ਬਾਅਦ ਪੁਲਿਸ ਇਸ ਦੀ ਲਗਾਤਾਰ ਭਾਲ ਕਰ ਰਹੀ ਸੀ ਤੇ ਅੱਜ ਤੜਕਸਾਰ ਜਦੋਂ ਪੁਲਿਸ ਨੇ ਇਸ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਤਾਂ ਇਹ ਪੁਲਿਸ ਤੇ ਫਾਇਰਿੰਗ ਕਰਦਾ ਫਰਾਰ ਹੋ ਗਿਆ ਸੀ, ਜਿਸ ਤੋਂ ਬਾਅਦ ਪੁਲਿਸ ਨੇ ਵੀ ਜਵਾਬੀ ਕਾਰਵਾਈ ਕੀਤੀ ਅਤੇ ਹੁਣ ਇਸ ਗੈਂਗਸਟਰ ਮਲਕੀਤ ਸਿੰਘ ਨੂੰ ਕਾਬੂ ਕਰ ਲਿਆ ਗਿਆ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.